ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਓ ਵੇਖੀਏ ਫਿਰ ਗੁਰਨਾਜ਼ ਅੱਜ ਕੀ ਕਰਦੇ ਆ। ਮੰਮੀ ਡੈਡੀ ਪਾਰਕ 'ਚ ਹੋ ਕੇ ਆ ਗਏ ਨੇ।
ਹੈ ਐਪਲ
ਕੀ ਲਿਆਏ ਨੇ? ਐਪਲ। ਨਾਜ ਕੀ ਲਿਆਏ ਪਾਪਾ? ਵੱਡੇ ਪਾਪਾ ਕੀ ਲਿਆਏ ਨੇ? ਪਾਪ ਓਏ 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 ਚੀਜ਼ੀਆਂ
ਧੋ ਕੇ ਦੇ, ਧੋ ਕੇ ਦੇ, ਧੋ ਕੇ, ਧੋ ਕੇ ਦੇ। ਲਓ, ਮੰਮਾ ਕੋ ਧੋ ਦੇਗੀ। ਮੰਮਾ ਕੋ ਧੋ ਕੇ ਲੈ ਆਓ।
ਲਗਾ।
ਮੰਮਾ ਕੋ, ਮੰਮਾ ਦਿਓ ਆਵਾਜ਼ ਮਾਰ।
ਹਾਂਜੀ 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 ਹਾਂਜੀ। ਕੀ ਕਰੀਏ?
ਦੱਬ ਦੱਬ ਕਰ ਦੋ।
ਕੀ ਲੈ ਧੋ ਦੋ ਇਹਨੂੰ। ਕਿਵੇਂ ਧੋਣਾ? ਕਿਵੇਂ ਧੋਣਾ? ਇਹ
ਸਾਫ਼ ਕਰ ਲੈ।
ਆਈ ਹਲੋ ਆਈ।
ਪੂਰੀ ਤਾਂ ਪੂਰੀ ਤਾਂ ਆ ਲੈ ਲਾ।
ਦੂਸਰਾ ਯਾਰ
ਹੈ ਹੈ ਹੈ।
ਚੀਜ਼ੀ ਮਿਲ ਗਈ ਏ ਨਾਜ? ਕਿਹੜੀ ਚੀਜ਼ੀ ਮਿਲੀ ਏ?
ਨਾਜੇ ਉੱਪਰ ਪਾਪਾ ਲੈ, ਉੱਪਰ ਵੇ ਪਾਪਾ ਲੈ,
ਓਏ ਕਿਹੜੀ ਚੀਜ਼ੀ ਖਾਣ ਦਿਆ ਨਾਜ?
ਫੋਨ ਵਾਲਾ ਨਾ ਫੋਨ ਦਾ ਸਿੱਧੇ ਹੋ ਕੇ ਬੈਠ, ਸਿੱਧੇ ਹੋ ਕੇ ਬੈਠ।
ਪਾਪਾ ਲੈ ਵੇਖ।
ਡੈਡੀ ਦੀ ਸ਼ੂਗਰ ਚੈੱਕ ਕਰਨ ਡੇ ਆ, ਦੇਖਦੇ ਆ ਅੱਜ ਕੀ ਰਿਜ਼ਲਟ ਆਉਂਦਾ।
ਦੋ ਸੌ ਪੱਚੀ।
ਦੋ ਸੌ ਪੱਚੀ। ਚਾਹ ਵੀ ਤੇ ਪੀਤੀ ਦੋ ਵਾਰੀ।
ਆ ਦੋ ਵਾਰ ਤੇ ਚਾਹ ਪੀ ਲਈ ਹੈ।
ਆਹੋ,
ਆ ਦੇ ਦੋ।
ਇੱਕ ਢੇਲੀ ਵੀ ਖਾ ਲਈ ਹੈ।
ਹਾਂ,
ਇੱਕ ਅੱਧੀ ਕੀ ਖਾ ਲਿਆ?
ਢੇਲੀ ਵੀ ਖਾ ਲਈ ਇੱਕ।
ਢੇਲੀ ਖਾ ਲਈ ਆ ਤੇ ਫਿਰ ਸ਼ੂਗਰ ਤੇ ਆਉਣੀ ਹੋਈ ਹੈ।
ਹਾਂ,
ਠੀਕ ਆ।
ਡੈਡੀ ਸ਼ੂਗਰ ਦੀ ਕੋਈ ਮੈਡੀਸਿਨ ਏਦਾਂ ਨਹੀਂ ਲੈਂਦੇ ਹੈਗੇ ਕੋਈ?
ਮੈਂ ਵਰਜਿਸ਼ ਕਰਨਾ ਕੰਟਰੋਲ ਹੋ ਜਾਂਦੀ।
ਵਰਜਿਸ਼ ਨਾਲ ਕੰਟਰੋਲ ਹੁੰਦੀ ਹੈ।
ਹਾਂ, ਬਸ ਆਪਣੀ ਐਕਸਰਸਾਈਜ਼ ਕਰਦੇ, ਆਪਣਾ ਖਾਣਾ ਪੀਣਾ ਸਹੀ ਰੱਖਦੇ ਆ।
ਵਰਜਿਸ਼ ਨਾਲ ਤੇ ਫਰੂਟ ਨਾਲ, ਪਰਹੇਜ਼ ਨਾਲ। ਹਾਂ,
ਹਮ, ਵਧੀਆ ਵਧੀਆ।
ਮੈਂ ਤਿੰਨ ਸੌ ਥੱਲੇ ਹੁੰਦੀ ਨਹੀਂ ਹੁੰਦੀ।
ਹਾਂ ਬਸ ਠੀਕ ਹੈ, ਤਿੰਨ ਸੌ ਤੋਂ ਥੱਲੇ ਨਹੀਂ ਆਉਂਦੀ ਤੇ ਹੁਣ ਤੇ ਚਾਹ ਦੋ ਵਾਰੀ ਚਾਹ ਪੀ ਲਈ ਹੈ, ਨਾਲ ਵੇਸਣ ਵੂਸਨ ਵੀ ਖਾ ਲਿਆ, ਫਿਰ ਵੀ ਠੀਕ ਆਉਣ ਡਈ ਹੈ।
ਹਾਂ,
ਨਹੀਂ, ਫਰਕ ਹੈ ਅੱਗੇ ਨਾਲੋਂ, ਬੜਾ ਕੰਟਰੋਲ ਹੈ।
ਹੂੰ ਹੂੰ ਸਰੀਰ ਸਰੀਰ ਦੱਸਦਾ ਹੈ,
ਠੀਕ ਹੈ।
ਇਹ ਨਹੀਂ
ਉਹ ਡਾਕਟਰ ਬਣਨ ਲੱਗੇ ਹੁਣ।
ਸਰੀਰ ਹੀ ਦੱਸ ਦਿੰਦਾ ਸਰੀਰ ਦਾ। ਤੂੰ ਕੀ ਕਰਨਾ ਹੁਣ ਨਾਜ? ਤੂੰ ਡਾਕਟਰ ਬਣਨ ਲੱਗੇ ਆ। ਓਹੋ,
ਪਾੜ ਗਿਆ, ਪਾੜ ਗਿਆ, ਪਾੜ ਗਿਆ।
ਐ ਤੂੰ ਪੰਜ ਹਜ਼ਾਰ ਡੱਬਾ ਦਾਦੀ ਮਾਰੂਗੀ ਹੁਣ।
ਉਹ ਵੀ ਤੁਹਾਡੀ ਸ਼ੂਗਰ ਚੈੱਕ ਕਰਨ ਲੱਗੀ ਹੁਣ। ਕੱਢ ਕੇ ਦਿਓ ਇਹਨੂੰ, ਭਲਾ ਕੀ ਕਰਦੀ ਹੈ।
ਆਹ ਖੋਲ ਕੇ ਕੱਢ ਲੈ।
ਉਹਨੇ ਪੈਨ ਵਾਂਗੂ ਖੋਲ ਕੇ ਕੱਢਤਾ।
ਲਾ ਦੇ ਦਵਾ, ਉੱਤੇ ਫਿੱਟ ਕਰੀਏ।
ਲੈ ਬੰਦ ਕਰੀਏ ਨਾ ਤੂੰ।
ਚਲੋ ਹੁਣ ਕੀ ਕਰਨਾ ਹੈ?
ਸਟਿੱਕ ਲਾ ਦੇ।
ਹੁਣ ਆਹ ਸ਼ੀਨ ਲਾ ਦੋ ਵੱਡੇ ਪਾਪਾ ਨੂੰ, ਸ਼ੀਨ ਲਾ ਦੋ ਵੱਡੇ ਪਾਪਾ ਨੂੰ।
ਉਹ ਵਿੱਚ ਲਾਓ ਕਹਿੰਦੀ ਉਹਦੇ।
ਬਹੁਤ ਖਰਾਬ ਹੈ ਇਹਨੂੰ।
ਉਹਨੇ ਨੋਟ ਕੀਤਾ ਕਿ ਸਟ੍ਰਿਪ ਲੱਗਦੀ ਹੈ ਵਿੱਚ।
ਲਾਤੀ ਵਿੱਚ।
ਇਹਦੇ ਸੁੱਟੀ ਹੋਣੀ ਆ, ਲਾ ਦੇ।
ਆਓ ਤੇ ਲਾਓ ਵੱਡੇ ਪਾਪਾ ਨੂੰ।
ਚਲੋ ਉਹਨਾਂ ਨੂੰ ਚੇਤਾ ਆ ਗਿਆ ਕਿ ਇਹਦਾ ਫੋਨ ਬਣ ਜਾਣਾ।
ਉਹ ਬਹਿ ਗਈ ਆਪਣੀ ਸੀਟ ਤੇ ਜਾ ਕੇ।
ਫੋਨ ਨਹੀਂ ਗਾ ਇਹ।
ਇਹ ਫੋਨ ਥੋੜੀ ਹੈ।
ਫੋਨ ਤੇ ਗੱਲਾਂ ਹੋਣ ਲੱਗ ਗਈਆਂ।
ਇਹ ਫੋਨ ਨਹੀਂ ਹੈ। ਇਹ ਖਤਮ ਹੋ ਗਏ ਡੰਡੀ ਨਾਲ ਹੀ ਗੱਲਾਂ ਹੋਣ ਦੇ ਲੱਗਾ।
ਉਹ
ਕਿਹਨੂੰ ਫੋਨ ਲਾਇਆ?
ਉਹ
ਆਹੋ, ਇਹਨੂੰ ਰਗੜ ਦੇ।
ਰਗੜ ਕੇ ਕਵਾ ਦੇ ਵੱਡੇ ਪਾਪਾ ਨੂੰ। ਮਸ਼ੀਨ ਹੀ ਆਪੇ ਸ਼ੂਗਰ ਚੈੱਕ ਹੁੰਦੀ ਰਹੇ।
ਆ ਲੈ।
ਨਾ।
ਨਵੀਂ ਚੀਜ਼ ਹੱਥ ਆਈ ਹੈ। ਫਰੂਟ ਖਾ ਲਓ। ਆ ਪਾਪਾ ਲੈ ਲਓ।
ਹੂੰ।
ਨਾ। ਉਹਨੂੰ ਇਹ ਤੁਹਾਡੇ ਤੁਹਾਡੇ ਲਾਗੇ ਆਈ ਦਾ ਨਾ ਮਸ਼ੀਨ ਲਾ ਲੈਣੀ ਹੈ। ਉਹਨੇ ਫੋਨ ਬਣਾਇਆ, ਲੱਗ ਬਣ ਕੇ ਭੱਜ ਜਾਂਦੀ। ਹਾਂ, ਤੇਰਾ ਭਲਾ ਹੋ ਜੇ। ਓਹ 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 ਓਹ। ਕਿਹਨੂੰ ਫੋਨ ਤੱਕ ਲੱਗਾ ਏ? ਕਿਹਦੇ ਨਾਲ ਗੱਲਾਂ ਕਰਦੇ ਆ ਫੋਨ ਤੇ? ਕਿਹਨੂੰ ਫੋਨ ਲਾਇਆ ਸੀ? ਮੰਮਾ ਨੂੰ? ਮੰਮਾ ਨੂੰ ਲਾਇਆ ਸੀ? ਗੁਰਨਾਜ, ਆ ਕੀ ਕੀਤਾ ਪੁੱਤ? ਹੈਂ, ਗੰਦਾ ਮਾਮ ਕੀਤਾ ਨਾ? ਓਏ, ਗੰਦਾ ਮਾਮ ਕੀਤਾ, ਸਾਰੇ ਪੱਤੇ ਤੋੜਤੇ ਬੂਟੇ ਦੇ। ਉਹ ਨੋਈ ਨੋਈ ਕਰਦੇ ਆ, ਹਾਈ ਹੋਈ ਉਹਨੂੰ।
ਓਏ, ਆ ਕੀ ਕੀਤਾ ਹੈ? ਹੈਂ, ਆ ਕੀ ਕੀਤਾ ਗੁਰਨਾਜ਼? ਆਹ ਗੰਦੇ ਕੰਮ ਕੀਤੇ ਨਾ ਅੱਜ ਤੁਸੀਂ ਤਾਂ ਪੱਤੇ ਤੋੜਦੇ ਨਹੀਂ ਹੋ। ਕਿੱਥੋਂ ਤੋੜੇ ਐ? ਆਹ ਵੇਖੋ ਮੇਰੇ ਬੂਟੇ ਦਾ ਕੀ ਹਾਲ ਬਣਾਤਾ ਹੈ।
ਕਿੱਥੇ ਤੋੜੇ ਸੀ ਪੱਤੇ?
ਉਹ ਕੀ ਉਹਨੂੰ ਪੀੜ ਹੁੰਦੀ ਆ, ਉਹ ਰੋਣ ਡਿਆ। ਓਏ ਰੋਇਆ ਨਾ, ਵੇਖੀ। ਓਏ ਪੀੜ ਹੋਈ ਨਾ ਉਹਨੂੰ, ਉਹ ਰੋਣ ਡਿਆ। ਉਹ ਕੀ ਹੁਣ ਲਾਡ ਕਰੇ ਦਾ ਕੀ ਫਾਇਦਾ?
ਮਾਰ ਪਏ ਹੁਣ, ਪਏ ਮਾਰ। ਆਵੇ ਆਵੇ ਆਵੇ, ਰੋਣ ਡਿਆ। ਹਾਈ, ਪੀੜ ਹੋਈ ਆ ਉਹਨੂੰ। ਮੇਰਾ ਬੂਟਾ ਤੋੜਤਾ ਆ।
ਚੱਲ ਲਾਡੀ ਗੱਲ ਆ ਫਿਰ ਹੁਣ।
ਲਾਡੀ ਕਰੇ ਪੱਤੇ ਜੁੜ ਜਾਂਦੇ ਆ। ਤੇਰੇ ਤੇਰੇ ਤੈਨੂੰ ਪੀੜ ਹੋਏ? ਇੱਥੋਂ ਪੁੱਟੀ ਹੈ ਤੇ ਪੀੜ ਹੋਏ ਹੈ? ਨਹੀਂ ਆ ਕਿਉਂ ਤੋੜੇ ਆ? ਆਵੇ ਆਵੇ, ਰੋਣ ਡਿਆ।
ਨੋਈਆਂ ਨੋਈਆਂ ਕਰਦੇ ਆ।
ਗੰਦਾ ਬਣਿਆ ਨਾ, ਗੰਦਾ ਬਣਿਆ ਨਾ। ਸੌਰੀ ਕਰੋ, ਸੌਰੀ ਕਰੋ। ਹਾਂ, ਚੁੱਪ ਕਰਾਉਂਦੀ ਆ ਹੁਣ। ਚੁੱਪ ਕਰਾਏ ਦਾ ਕੀ ਫਾਇਦਾ? ਆਹ ਕਿੰਨੇ ਤੋੜਤੇ ਆ, ਖਾਲੀ ਕਰਤਾ ਵਿਚਾਰਾ, ਉੱਤੋਂ ਗੰਜਾ ਕਰਤਾ। ਥੱਲੇ ਵੇਖੋ।
ਕੋਈ ਨਹੀਂ ਗੱਲ, ਹੋ ਗਿਆ ਜੋ ਹੋਣਾ ਸੀ ਹੁਣ।
ਕੋਈ ਨਹੀਂ, ਨਹੀਂ ਨਾ, ਇਹਨੂੰ ਨਹੀਂ ਡਾਂਟਾਂਗੇ ਤੇ ਹੋਰ ਤੋੜੇਗੀ।
ਨਾ ਹੁਣ ਸਮਝਾਤਾ ਹੁਣ ਤਾਂ।
ਇਹ ਇਹਦੇ ਇਹਦੇ ਲਾਗੇ ਪਿਆ ਨਾ, ਇਹ ਤਾਂ ਡਈ ਹੈ। ਤੂੰ ਭੈਣੇ ਇੱਥੇ ਬਹਿ ਕਰ ਇਹਨੂੰ ਲੈ ਕੇ।
ਆਪਣੇ ਹਾਥੀ ਦੇ ਚੱਕਰ 'ਚ ਉਹਦੇ ਬੂਟੇ ਤੋੜਤੇ ਨੇ, ਪੱਤੇ ਤੋੜਤੇ ਨੇ।
ਪਈ ਮਾਰ, ਮਾਰ ਪਈ। ਇਹ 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 ਪਈ ਮਾਰ। ਸੌਰੀ ਕਰੋ, ਸੌਰੀ ਕਰੋ ਬੂਟੇ ਨੂੰ।
ਚਲੋ ਉਹਨੂੰ ਸੌਰੀ ਕਰ ਦੋ, ਸੌਰੀ ਕਰ ਦੋ, ਨੋਈਆਂ ਕਰਦੇ ਆ।
ਉਹ ਉਹਨੂੰ ਸੌਰੀ ਕਰਾਉਂਦੀ, ਉਹਨੂੰ ਹੀ ਰੋਈ ਚੁੱਪ ਕਰਾਉਂਦੀ।
ਇਹ ਤੇ ਚੁੱਪ ਹੀ, ਇਹਨੂੰ ਕਿਹੜੀ ਪੀੜ ਹੋਈ ਹੈ?
ਉਹ ਜਿਹੜਾ ਉਹਨੂੰ ਪੀੜ ਹੋਈ ਹੈ ਨਾ, ਸੌਰੀ ਕਰੋ। ਚਲ ਆ ਜਾਓ ਤੁਸੀਂ ਥੱਲੇ ਆ ਜਾਓ। ਸੌਰੀ ਕਰਦਾ ਕਰਦਾ ਹੋਰ ਨਾ ਕਰ ਦਿਓ। ਚਲੋ ਹੱਥ ਧੋਵੋ, ਉਹਦਾ ਪਾਣੀ ਜਿਹਾ ਨਿਕਲਿਆ। ਹੁਣ ਜੇ ਤੋੜੇ ਨਾ, ਇੱਥੇ ਇੱਥੇ ਮਾਰ ਪੈਣੀ। ਕਿੱਥੇ ਪਾਣੀ ਮਾਰ ਮਾਰ ਕਿੱਥੇ ਪੈਂਦੀ ਹੈ? ਕਿੱਥੇ ਪੈਣੀ ਮਾਰ? ਗੰਦਾ ਬੱਚਾ। ਚਲੋ ਹੈਂਡ ਵਾਸ਼ ਕਰੀਏ।
ਅੱਜ ਨਵਾਂ ਹੀ ਕੰਮ ਕਰਤਾ ਗੁਰਨਾਜ਼ ਨੇ।
ਉਹ ਵੀ ਸੇਵਾ ਹੁਣ ਹੁਣ ਕੀ ਕਰ ਕਰਨ ਲਈ ਹੈ।
ਇੱਥੇ ਮਾਰ ਪੈਣੀ।
ਕੀ ਕਰਨ ਕਰਦੀ ਹੈ?
ਹਾਏ ਹਾਏ, ਕਿੰਨੀ ਕੁੱਟ ਪਈ, ਕੁੱਟ ਕੁੱਟ ਪਈ ਨਾ।
ਪਈ ਨਾ ਮਾਰ, ਪਈ ਨਾ ਮਾਰ। ਇਹਨੂੰ ਪਤਾ ਹੈ ਮੇਰੀ ਗਲਤੀ ਹੈ, ਤਾਂ ਹੀ ਐਵੇਂ ਕਰਨ ਦੀ ਹੈ। ਚਲ ਹੈਂਡ ਧੋਈਏ।
ਚਲੋ ਜੀ।
ਹੁਣ ਸਫਾਈ ਹੋਣ ਡਈ ਹੈ। ਹਾਏ, ਤੇ ਨਾਨੂ ਪਾਪਾ ਆਣਗੇ ਫੇਰ ਹੋਰ ਡਾਂਟ ਪਏਗੀ।
ਹਾਂ,
ਵਾਓ ਵਾਓ ਥੋੜੀ ਹੈ ਗੰਦ।
ਉਹ ਇਕੱਠੇ ਕਰੋ, ਡਸਟਬਿਨ ਚ ਪਾਓ ਸਾਰੇ।
ਝਾੜੂ ਲੈਣ ਆਈ ਹੈ ਮੇਰੇ ਕੋਲ।
ਸਾਰੇ ਇਕੱਠੇ ਕਰਕੇ ਡਸਟਬਿਨ ਚ ਪਾਓ।
ਆਈ ਨਾ ਅੱਜ ਤਾਰੀਫ ਕਰਨੇ ਆ ਨਾ ਇਹਨੇ ਪੁੱਠੇ ਕੰਮ ਕੀਤੇ ਆ। ਹਾਂ ਹਾਂ, ਗੰਦਾ।
ਜਾਓ, ਆ ਚੁੱਕੋ ਸਾਰੇ, ਡਸਟਬਿਨ ਪਾ ਕੇ ਚੁੱਕੋ, ਡਸਟਬਿਨ ਪਾ ਕੇ ਚਲੋ ਲੈ ਲੈ ਉਧਰ ਉਧਰ ਉੱਥੇ ਪਾ ਦੋ, ਅੰਦਰ ਅੰਦਰ ਪਾ ਦੋ, ਪਾਓ ਉੱਥੇ ਸਾਰੇ।
ਵਾਹ, ਉਹਦੀ ਲੱਗਦੀ ਬੇਬੇ। ਵਾਹ ਉਹ।
ਚੁੱਕੋ ਚੁੱਕੋ, ਆਹ ਚੁੱਕੋ ਸਾਰੇ,
ਗੰਦਾ ਜਿਹਾ ਮੇਰਾ ਬੂਟਾ ਤੋੜਦਾ, ਪਤਾ ਕਿੰਨੀ ਮੁਸ਼ਕਲ ਲਿਆ ਸੀਗਾ ਉਹ।
ਸਾਰੇ ਚੁੱਕੋ ਫਟਾਫਟ।
ਹੁਣ ਅੱਜ ਹੀ ਪੱਤੇ ਆਉਣਗੇ ਉਹਦੇ ਵਿਚਾਰੇ ਦੇ, ਠੰਡ 'ਚ ਤੇ ਵੈਸੇ ਨਹੀਂ ਗਰੋਥ ਕਰਨੀ ਉਹਨੇ।
ਆ ਕੋਈ ਗੱਲ ਨਹੀਂ,
ਹੁਣ ਪਤਾ ਲੱਗ ਗਿਆ ਨਾ ਕਿ ਇਹ ਆਹ ਕੰਮ ਕਰਦਾ ਹੁਣ।
ਉਹ ਹੈ ਵੀ ਅਟਰੈਕਟਿਵ ਵਧੀਆ।
ਉਹ ਅਟਰੈਕਟ ਕਰਦਾ ਨਾ ਬਾਕੀ ਫੁੱਲਾਂ ਦੇ ਵਿੱਚ ਸਾਰਿਆਂ ਨੂੰ।
ਚਲੋ ਉੱਥੇ ਪਾ ਗਏ ਸਾਰੇ ਡਸਟਬਿਨ।
ਵੇਖੋ ਕੀ ਹਾਲ ਬਣਾਤਾ ਇਹਦਾ, ਜਿੰਨਾ ਪੱਤਿਆਂ ਕਰਕੇ ਅਟਰੈਕਟ।
ਜਦੋਂ ਟੋਟਾ ਵੱਡਿਆ ਕਰ ਛੱਡਿਆ ਨੇ।
ਹੋਰ।
ਨਜ਼ਰ ਲੱਗ ਗਈ ਤੇਰੇ ਬੂਟੇ ਨੂੰ,
ਹੋਰ ਕੁਤਰ ਹੀ ਛੜਿਆ ਇਹਨੂੰ।
ਨਜ਼ਰ ਲੱਗ ਗਈ ਨਾ। ਸੋ ਦੋਸਤੋ, ਅੱਜ ਗੁਰਨਾਜ਼ ਨੇ ਤੇ ਬਹੁਤ ਪੁੱਠਾ ਕੰਮ ਕੀਤਾ, ਬੂਟਾ ਤੋੜ ਦਿੱਤਾ ਕਿਰਨ ਦਾ ਤੇ ਗੁੱਸਾ ਉਹਨੂੰ ਬਹੁਤ ਜ਼ਿਆਦਾ ਹੀ ਹੈ ਹੀ ਗੁਰਨਾਜ਼ ਹੀ, ਤੇ ਬ- ਬਚ ਗਈ ਡਾਂਟ ਤੋਂ, ਨਹੀਂ ਤੇ ਹੋਰ ਕੋਈ ਹੁੰਦਾ ਤੇ ਸ਼ਾਮਤ ਆ ਜਾਣੀ ਸੀ। ਤੇ ਜੇ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਾ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਬਲੌਗ 'ਚ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।